ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੇ ਕੀਰਤਨ ਪ੍ਰੋਗਰਾਮ ਤੇ ਅਸੀਂ ਆਏ ਸੀ ਤੇ ਮੈਂ ਕਿਹਾ ਅਮਰੀਕਾ ਦੇ ਵਿੱਚ ਸਿੱਖਾਂ ਦੀ ਚੜ੍ਹਦੀ ਕਲਾ, ਸੋਹਣੇ ਸੋਹਣੇ ਘਰ ਸੰਗਤ ਜੀ ਨੂੰ ਦਿਖਾਏ ਜਾਣ। ਅੱਜ ਦਾ ਕੀਰਤਨ ਪ੍ਰੋਗਰਾਮ ਚੌਹਾਨ ਪਰਿਵਾਰ, ਬੜਾ ਹੀ ਗੁਰਮੁਖ ਪਰਿਵਾਰ, ਚੜ੍ਹਦੀ ਕਲਾ ਵਾਲਾ ਪਰਿਵਾਰ, ਉਹਨਾਂ ਦੇ ਘਰ ਹੈ ਜੀ। ਆਪ ਜੀ ਨੂੰ ਹੋਰ ਵੀ ਵਿਊ ਦਿਖਾਉਂਦੇ ਹਾਂ ਜੀ। ਇਹ ਮੇਰੇ ਪਿੱਛੇ ਘਰ ਹੈ ਜੀ ਚੌਹਾਨ ਪਰਿਵਾਰ, ਜੋ ਕਿ ਬੜਾ ਹੀ ਪਿਆਰਾ ਪਰਿਵਾਰ ਹੈ, ਬੜੀ ਸ਼ਰਧਾ ਭਾਵਨਾ ਵਾਲਾ ਪਰਿਵਾਰ। ਆਪ ਜੀ ਨੂੰ ਹੋਰ ਵੀ ਵਿਊ ਸ਼ੇਅਰ ਕਰਦੇ ਹਾਂ ਜੀ। ਇਹ ਇੱਕ ਬੜਾ ਸੋਹਣਾ ਵਿਊ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇਖ ਸਕਦੇ ਹੋ ਕਿ ਘਰ ਬਣੇ ਨੇ ਅਮਰੀਕਾ ਦੇ ਵਿੱਚ। ਇਹ ਬੜੀ ਸੋਹਣੀ ਇੱਕ ਕਲੋਨੀ ਹੈ ਜਿਹਦੇ ਵਿੱਚ ਹਰ ਘਰ ਦੇ ਬਾਹਰ ਝੀਲ ਲੱਗਦੀ ਹੈ, ਜਿੱਥੇ ਤੁਸੀਂ ਆਪਣਾ ਪਰਸਨਲ ਇੱਕ ਬੇੜੀ ਵੀ ਰੱਖ ਸਕਦੇ ਹੋ। ਉਹ ਦੇਖੋ, ਪਰਸਨਲ ਬੇੜੀ ਤੁਸੀਂ ਰੱਖ ਸਕਦੇ ਆ ਆਪਣੀ। ਇਹ ਕਿੰਨਾ ਸੋਹਣਾ ਵਿਊ ਹੈ ਜੀ। ਇਹ ਹਰ ਘਰ ਦੇ ਬਾਹਰ ਤੁਸੀਂ ਦੇਖ ਸਕਦੇ ਹੋ, ਹਰ ਘਰ ਦੇ ਬਾਹਰ ਨਾਲ ਝੀਲ ਲੱਗਦੀ ਹੈ। ਆ ਵੇਖੋ ਜੀ ਸੰਗਤ ਜੀ, ਬੜੇ ਪਿਆਰੇ ਬੱਚੇ ਸਾਡੇ ਰੀਝ ਕੌਰ, ਜਹਾਨ ਸਿੰਘ ਤੇ ਇਨਾਇਤ ਕੌਰ, ਜੋ ਕਿ ਬੜੇ ਪਿਆਰ ਨਾਲ ਇੰਜੋਏ ਕਰ ਰਹੇ ਨੇ।
I'm trying to get a rock. I don't know why I'm getting this one. Oh, Shell. Shelby!
ਰਾਉ ਕੰਨਰਾ ਕਲਿਆਣਾ, ਅਸ਼ਟ ਪੁੱਤਰ ਦੀਪਕ ਜਾਣਾ। ਸਭ ਮਿਲ ਸ਼੍ਰੀ ਰਾਗ ਮੈਂ ਗਾਵੈ, ਪਾਂਚੋ ਸੰਗ ਬਰੰਗ ਲਾਵ। ਬੈਰਾਰੀ ਕਰਨਾਟੀ ਤਰੇ, ਗਵਰੀ ਗਾਵੈ ਆਸਾ ਵਰੇ। ਤੇ ਪਾਛੈ ਸਿੰਧਵੀ ਅਲਾਪੀ, ਸ਼੍ਰੀ ਰਾਗ ਸਿਉ ਪਾਂਚੋ ਥਾਪੀ। ਸਾਲੂ ਸਾਰਗ ਸਾਗਰਾ ਔਰ ਗੋਂਡ ਗੰਭੀਰ ਅਸ਼ਟ।
ਸਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। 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 ਥਿਰ ਕਰ ਬੈਸੋ ਹਰ ਜਨ ਪਿਆਰੇ, ਥਿਰ ਕਰ ਬੈਸੋ ਹਰ ਜਨ ਪਿਆਰੇ, ਥਿਰ ਬੈਸੋ ਹਰ ਜਨ ਪਿਆਰੇ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਤੇ ਆਪਣੇ ਜੀਵਨ ਦੇ ਵਿੱਚ ਮੰਨ ਕੇ ਹੁਣ ਜਿਹੜਾ ਇੱਕ ਤੁਕ ਬੋਲੀ ਸੀ, ਘਰ ਕੀ ਗਹਿਣ, ਗਹਿਣ ਦਾ ਮਤਲਬ ਹੁੰਦਾ ਔਰਤ, ਘਰ ਦੀ ਇਸਤਰੀ, ਘਰ ਕੀ ਗਹਿਣ ਚੰਗੀ ਜਨ ਧੰਨਾ ਲੇਵੈ ਮੰਗੀ। ਉਹ ਘਰ ਦੀ ਇਸਤਰੀ ਚੰਗੀ ਆ ਜੇ, ਘਰ ਨੂੰ ਸਵਰਗ ਬਣਾਉਂਦੀ ਹੈ। ਤੇ ਆਪਾਂ ਅੱਜ ਅਰਦਾਸਾਂ ਬੇਨਤੀਆਂ ਚੌਹਾਨ ਪਰਿਵਾਰ ਵੱਲੋਂ ਇਹੀ ਹੈ ਕਿ ਮਹਾਰਾਜ ਕਿਰਪਾ ਕਰਨਾ, ਜਿਹੜੀ ਧੀ ਰਾਣੀ ਸਾਡੀ ਬੱਚੀ ਸਾਡੇ ਘਰ ਦੇ ਵਿੱਚ ਆ ਰਹੀ ਹੈ, ਉਹ ਸਵਰਗ ਬਣਾ ਦੇ ਘਰ ਨੂੰ। ਕਿਵੇਂ ਬਣੇਗਾ? ਘਰ ਦੇ ਵਿੱਚ ਮੇਲ ਹੋਵੇ, ਘਰ ਦੇ ਵਿੱਚ ਇਤਫਾਕ ਹੋਵੇ, ਘਰ
ਗੋਰਿਆਂ ਵੱਲੋਂ ਕੌਫੀ ਦਾ ਜਿਹੜਾ ਸਟਾਲ ਲਗਾਇਆ ਗਿਆ ਸੀ।
Is it delicious? That is a that is an old client of mine. She gave me her her family recipe. I don't use Ibarra chocolate.
ਇਹ ਨੇ ਜੀ ਸਾਡੇ ਵਿਰਕ ਭਾਜੀ ਸਾਹਿਬ ਫਤਿਹ, ਅਸੰਧ ਤੋਂ ਨੇ ਜੀ, ਹਰਿਆਣੇ ਤੋਂ, ਤੇ ਬੜਾ ਸੋਹਣਾ ਕੇਟਰਿੰਗ ਦਾ ਕੰਮ ਇਹਨਾਂ ਦਾ। ਵੇਖੋ ਪਨੀਰ ਬਣ ਰਿਹਾ ਜੀ, ਕਿੱਡਾ ਸੋਹਣਾ। ਆਹਾ ਹਾ ਹਾ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ ਵਿਰਕ ਭਾਜੀ।
ਮਲਾਈ ਕੋਫਤਾ ਹੈ ਜੀ।
ਇਹ ਮਲਾਈ ਕੋਫਤਾ ਜੀ। ਹਾਂਜੀ, ਇਹਨਾਂ ਦੀ ਸਿਫਤ ਚ ਕੋਈ ਲਫ਼ਜ਼ ਕਹੋ ਜੀ।
ਬਹੁਤ ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਧੀਆ ਸਮਾਨ, ਸਾਡੀ ਰੋਜ਼ਵਿਲ ਦੀ ਸਾਰੀ ਸੰਗਤ, ਸਾਰੇ ਟਰਸਟੀ ਇਹਨਾਂ ਨੂੰ ਬਹੁਤ ਲਾਈਕ, ਬਹੁਤ ਪਸੰਦ ਕਰਦੇ ਆ। ਬੜੀ ਰੂਹ ਦੇ ਨਾਲ ਭਾਜੀ ਹਰੀ ਸਮਾਨ ਬਣਾਉਂਦੇ ਆ, ਲੰਗਰ ਪ੍ਰਸ਼ਾਦਾ ਛਕਾਉਂਦੇ ਆ ਤੇ ਬੜੀ ਕਿਰਪਾ ਮਹਾਰਾਜ ਦੀ ਇਹਨਾਂ ਤੇ। ਇਸੇ ਤਰ੍ਹਾਂ ਇਹਨਾਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ੇ।
ਧੰਨਵਾਦ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।